ਹਾਂਜੀ ਦੋਸਤੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਠੀਕ ਠਾਕ ਹੋ ਜੀ? ਅੱਜ 8 ਤਰੀਕ ਹੋ ਗਈ ਹੈ ਵੀਰੋ, ਤੇ 7 ਦਾ ਸਮਾਂ 7:15 ਦਾ ਹੋ ਗਿਆ ਹੈ। ਤੇ ਖਨੌਰੀ ਬਾਰਡਰ ਤੇ ਬੈਠੇ ਆ ਸੁਖਜੀਤ ਸਿੰਘ, ਬਲਕਾਰ ਸਿੰਘ ਜੀ, ਫੌਜੀ ਸਾਹਿਬ ਤੇ ਹਾਂ, ਚਾਨਣ ਸਿੰਘ ਜੀ। ਤੇ ਉੱਠੇ ਆ, ਚਾਹ ਪਾਣੀ ਛਕ ਲਿਆ ਵਾ, ਕੇਤਲੀ ਪਈ ਆ ਆਪਣੀ। ਤੇ ਹੁਣ ਆਪਾਂ ਇਸ਼ਨਾਨ ਪਾਣੀ ਕਰਕੇ ਤੇ ਜਾਂਦੇ ਆ ਆਪਾਂ ਜਿੱਥੇ ਕਿ ਡੱਲੇਵਾਲ ਸਾਹਿਬ ਬੈਠੇ ਆ, ਮਰਨ ਵਰਤਨ ਰੱਖਿਆ ਜਿਹੜਾ, ਉੱਥੇ ਬੈਠੇ ਆ। ਅੱਜ 13ਵਾਂ ਦਿਨ ਹੋ ਗਿਆ, 13ਵੇਂ ਦਿਨ ਦੀ ਸ਼ੁਰੂਆਤ ਹੋ ਗਈ ਹੈ। ਤੇ ਬਾਕੀ ਸਾਰਾ ਤੁਹਾਨੂੰ ਹੌਲੀ ਹੌਲੀ ਜਿਹੜੀ ਸਾਰੀ ਜਾਣਕਾਰੀ ਦਿੰਦੇ ਆ। ਤੇ ਧੰਨਵਾਦ ਜੀ। ਲਓ ਜੀ ਦੋਸਤੋ, 8, 8:30 ਦਾ ਟਾਈਮ ਹੈ ਤੇ ਹੁਣ ਆਪਾਂ ਇਸ਼ਨਾਨ ਪਾਣੀ ਲੱਗੇ ਕਰਨ। ਤੇ ਆਹ ਆਪਣਾ ਲੱਗਾ ਜੀ ਗੀਜ਼ਰ, ਗੀਜ਼ਰ ਲੱਗਾ ਜੀ, ਬੜੇ ਜੱਬਾਂ ਨਾਲ ਪਹਿਲਾਂ ਇਹਨੂੰ ਬਾਲਿਆ ਤੇ ਬੜੇ ਪੰਗਿਆਂ ਨਾਲ ਇਹਨੂੰ ਪਹਿਲਾਂ ਬਾਲਿਆ। ਤੇ ਇਹ ਵੀਰ ਆ ਬਠਿੰਡੇ ਤੋਂ, ਇਹ ਲੱਗਾ ਇੱਥੇ ਮੋਰਚਾ। ਹਾਂਜੀ। ਬਠਿੰਡਾ ਜ਼ਿਲ੍ਹੇ ਦੇ ਕਿਹੜਾ?
ਪਿੰਡ ਰਾਮਣਵਾਸ ਜੀ। ਰਾਮਣਵਾਸ।
ਰਾਮਣਵਾਸ। ਹਾਂਜੀ। ਹੁਣ ਆਪਾਂ ਬਾਲਟੀਆਂ ਭਰੀਆਂ ਤੇ ਗਰਮ ਚੱਲ ਰਿਹਾ ਪਾਣੀ। ਤੇ ਪਾਣੀ ਜਦੋਂ ਗਰਮ ਹੁੰਦਾ, ਆਪਣਾ ਜੁਗਾੜ ਇੱਥੇ ਆਪਾਂ ਡੇਰਾ ਲਾ ਕੇ ਨਹਾ ਲੈਣਾ। ਚਾਨਣ ਸਿੰਘ ਜੀ, ਵਧੀਆ ਜੁਗਾੜ ਆ। ਹੋਟਲ ਵੀ ਹੈਗਾ, ਪਰ ਹੋਟਲ ਥੋੜ੍ਹਾ ਜਿਹਾ ਵਿੱਚੋਂ ਲੋਕ ਜਿਹੜੇ ਸਾਡੇ ਖਰਾਬ ਕਰ ਜਾਂਦੇ ਕੰਮ। ਤੇ ਹੁਣ ਆਹ ਆਪਾਂ ਇਸ਼ਨਾਨ ਪਾਣੀ ਕਰਦੇ ਆਂ ਜੀ। ਲਓ ਜੀ ਦੋਸਤੋ, ਆਪਾਂ ਨਹਾ ਧੋ ਕੇ ਫਰੈਸ਼ ਹੋ ਗਏ ਆ, ਰੈਡੀ ਹੋ ਗਏ ਆ। ਇੱਧਰ ਫੌਜਾਂ ਪੀ ਰਹੀਆਂ ਚਾਹ। ਆਪਾਂ ਖਲੋਤੇ ਆ ਟਰਾਲੀ ਤੇ, ਤੇ ਵੇਖੋ ਲੱਗਾ ਜੁਗਾੜ ਤੇ ਇੱਧਰ ਆਪਣਾ ਹੀ ਫੌਜਾਂ ਪੀ ਰਹੀਆਂ ਚਾਹ। ਤੇ ਇੱਧਰ ਹੀ ਪੀ ਰਿਹਾ ਚਾਹ ਤੇ ਇਹ ਆ ਟਰਾਲਾ। ਆਪਾਂ ਹੋ ਗਏ ਆ ਰੈਡੀ ਸ਼ੈਡੀ, ਆਪਣੀ ਚਾਹ ਪਈ ਆ ਆੜੀ ਦੇ।
ਮਹਾਂ ਮਾਇਆ।
ਹੈਂ?
ਮਹਾਂ ਮਾਇਆ।
ਮਹਾਂ ਮਾਇਆ ਕਿਹਦੇ ਨਾਂ ਦਾ ਰੱਖਿਆ ਇਹਨੇ?
ਪਤਾ ਨਹੀਂ, ਇਹ ਗੱਲ ਦਾ ਨਹੀਂ ਪਤਾ।
ਹਰਿਆਣੇ ਦੇ ਆ ਨਾ, ਹਰਿਆਣੇ।
ਹਰਿਆਣੇ ਦੇ। ਆਹੋ। ਇਹ ਹਰਿਆਣੇ ਦਾ ਹੋਟਲ ਆ, ਬਹੁਤ ਵੱਡਾ ਹੋਟਲ ਆ, ਬੜਾ ਹੀ ਰੁਪਈਆ ਲਾਇਆ ਹਰਿਆਣੇ ਵਾਲੇ ਵੀਰ ਨੇ। ਤੇ ਲੱਗੀਆਂ ਟਰਾਲੀਆਂ।
ਜਾਣੀ ਕਿ ਵਧੀਆ ਸਟੈਂਡਰਡ ਦਾ ਬਣਿਆ।
ਹੈਂ?
ਅੰਦਰੋਂ ਵੀ ਬਹੁਤ ਵਧੀਆ।
ਬਹੁਤ ਸੋਹਣਾ ਬਣਿਆ। ਆਹ ਟਰਾਲੀਆਂ ਬੜੇ ਚਿਰ ਦੀਆਂ ਖਲੋਤੀਆਂ ਆੜੀਆਂ ਸਾਹਮਣੇ ਖੜੀਆਂ ਵੇਖ ਰਹੀਆਂ ਜੇ।
13 ਫਰਵਰੀ ਦੀਆਂ ਏ।
ਪੁਰਾਣੇ 13 ਫਰਵਰੀ ਦੀਆਂ।
13 ਫਰਵਰੀ ਦੀਆਂ ਆ ਕੇ ਖਲੋਤੀਆਂ ਤੇ।
10 ਮਹੀਨੇ ਹੋ ਗਏ, ਤਕਰੀਬਨ 10 ਮਹੀਨੇ।
ਆਹ ਸਾਰਾ ਮੋਰਚਾ ਬੜੀ ਦੂਰ ਤੱਕ ਲੱਗਾ ਜੇ, ਦੇਖੋ ਦੂਰ ਦੂਰ। ਟਰਾਲੀ ਤੇ ਖਲੋਤਾ, ਦੂਰ ਦੂਰ ਤੱਕ ਲੱਗਾ। ਹੁਣ ਛਕ ਲਈਏ ਚਾਹ, ਪੱਗ ਸ਼ੱਗ ਆਪਾਂ ਬੰਨ੍ਹ ਲਈਏ। ਪੱਗ ਦੱਸਿਆ ਕਿ ਕਿਸ ਤਰ੍ਹਾਂ ਹੈ। ਗੁਰੂ ਮਹਾਰਾਜ ਬਖਸ਼ਿਆ ਇਹ ਤਾਜ ਆ ਤੇ ਸੋਹਣੇ ਤਰੀਕੇ ਨਾਲ ਸਜਾਈਦਾ ਹੈ। ਦੱਸਿਆ ਵੀ ਕਿਸ ਤਰ੍ਹਾਂ ਬੱਝੀ ਆ। ਤੇ ਆਪਾਂ ਹੁਣ ਚੱਲਦੇ ਆਂ ਡੱਲੇਵਾਲ ਸਾਹਿਬ ਕੋਲ, ਜਿੱਥੇ ਸਟੇਜ ਤੇ ਬੈਠੇ। ਲਓ ਜੀ, ਆਪਾਂ ਤੁਰ ਪਏ ਆਂ ਸਟੇਜ ਵੱਲ ਨੂੰ। ਉੱਥੇ ਹੁਣ ਇਹ 2:30 ਵਜੇ ਹੁੰਦੀ ਸੁਰਜੀਤ ਬੰਦ ਸਟੇਜ?
ਹਾਂ, 2:30 ਵਜੇ।
ਸਟੇਜ 2:30 ਵਜੇ ਬੰਦ ਹੁੰਦੀ।
12 ਵਜੇ ਸਟੇਜ ਉੱਥੇ ਚਾਲੂ ਹੁੰਦੀ ਆ ਕਿ ਉੱਥੇ ਜਦੋਂ ਵੀ ਬੁਲਾਰੇ ਆ ਜਾਂ ਕੋਈ ਗੱਲਬਾਤ ਰੱਖਣੀ ਚਾਹੁੰਦਾ, ਉੱਥੇ ਰੱਖ ਸਕਦੇ ਆ। ਉੱਥੇ ਡੱਲੇਵਾਲ ਸਾਹਿਬ ਜਿਹੜਾ ਮਰਨ ਵਰਤ ਰੱਖਿਆ ਤੇ ਉੱਥੋਂ ਹੁਣ ਜਾਵਾਂਗੇ, ਉੱਥੋਂ ਹੁਣ 3 ਤੋਂ 4 ਵਜੇ ਸ਼ਾਮੀਂ ਆਵਾਂਗੇ। ਦੇ ਨਾਲ ਨਾਲ ਜਿਹੜੇ ਮੋਰਚੇ ਲੱਗੇ ਆ ਪੱਕੇ, ਬੜੇ ਲੰਮੇ ਸਮੇਂ ਤੋਂ ਲੱਗੇ ਆ। ਆਹ ਵੇਖੋ ਕਿੱਡਾ ਵਧੀਆ ਲਿਖਿਆ, "ਤੈਨੂੰ ਕਿਹਾ ਸੀ ਨਾ ਮੋਦੀਆ, ਘਰ ਵਾਪਸੀ ਤਦ ਕਾਨੂੰਨ ਵਾਪਸੀ ਜਦ", ਹਨਾ। ਤੇ ਖਲੋਤੇ ਆ ਬਜ਼ੁਰਗ ਆ, ਮੋਰਚੇ ਜਿਹੜੇ ਸੰਘਰਸ਼। ਹੋਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦਿੱਲੀ ਕੂਚ, ਇਹ ਸੰਘਰਸ਼ ਸਾਰਿਆਂ ਲਈ ਹੈ, ਇੱਕ ਲਈ ਨਹੀਂ ਆ। ਤੇ ਬਹੁਤ ਵੱਡਾ ਸੰਘਰਸ਼ ਆ, ਤੇ ਅਰਦਾਸ ਕਰਿਓ ਨਾਲੇ। ਤੇ ਆਹ ਟਰੈਕਟਰ ਦੇਖੋਗੇ, ਮੈਸੀ ਆ 25 ਟੈਫ, 25 ਟੈਫ ਇਹ ਵੇਖੋ, ਬੜਾ ਪੁਰਾਣਾ ਕਿਤੇ ਮੋਟਰਸਾਈਕਲ ਲੱਗਾ ਹੈ।
13 ਫਰਵਰੀ ਦਾ ਟੈਗ ਹੋਇਆ ਤੇ
13 ਫਰਵਰੀ ਨੂੰ ਇੱਥੇ ਟੈਗ ਹੋਇਆ ਸੀ, ਹਵਾ ਹੁਵਾ ਕੱਢਤੀ, ਝੰਡੇ ਉਤਰਾਂ ਹੀ ਗੱਡੇ ਪਏ ਆ ਤੇ ਖੰਡੇ 'ਚ ਲੱਗੇ ਆ ਤੇ ਹਵਾ ਹੁਵਾ ਸਭ ਕੱਢੀ ਆ।
ਹਵਾ ਕੱਢਤੀ ਸਾਰਾ ਕੁਝ।
ਇੱਥੇ ਜਦੋਂ ਪਹਿਲਾਂ ਸੰਘਰਸ਼ ਚੱਲਿਆ ਸੀ ਨਾ, ਉੱਥੇ ਟੈਗ ਸਾਰਾ।
26 ਤਰੀਕ ਨੂੰ ਜਿਸ ਦਿਨ ਸ਼ੁਭਕਰਨ ਨੂੰ ਮੈਂ ਸ਼ਹੀਦ ਕੀਤਾ।
ਜਦੋਂ ਇੱਥੇ ਮੁੰਡਾ
21 ਫਰਵਰੀ, 21 ਫਰਵਰੀ।
ਸ਼ੁਭਕਰਨ ਸ਼ਹੀਦ ਹੁੰਦਾ ਸੀ ਨਾ, ਉਦੋਂ ਦਾ ਇਹ ਲੱਗਾ ਇੱਥੇ। ਆਹ ਵੇਖੋ ਤਰਪਾਲਾਂ ਪਈਆਂ, ਤੁਹਾਨੂੰ ਹੋਰ ਅਗਾੜੀ ਦਿਖਾਉਂਦਾ। ਦੇਖੋ ਤਰਪਾਲਾਂ ਪਈਆਂ, ਐ ਪੱਕੇ ਜਗੜ ਬੰਦ ਕੀਤੇ ਪਏ ਆ ਮੋਰਚਿਆਂ ਦੇ। ਆਹ ਸਭ ਪੁਰਾਣੇ ਲੱਗੇ ਆ ਮੋਰਚੇ ਆਹ ਜਿਹੜੇ ਸਾਰੇ। ਆਹ ਦੇਖੋ ਚੱਲ ਰਿਹਾ, ਵੇਖੋ ਆਹ ਪੱਕੇ ਜਗੜ ਬੰਦ ਹੋਣ ਡਏ ਆ, ਕਮਰੇ ਬਣਾਏ ਆ ਵੇਖੋ ਟਰਾਲੀਆਂ ਦੇ। ਹੈਂ? ਪੱਕੇ ਜੁਗਾੜ ਬਣ ਡਏ, ਪੱਕੇ ਪੱਕੇ ਕਮਰੇ ਬਣਾਏ ਆ ਟਰਾਲੀਆਂ ਦੇ। ਲਓ ਜੀ ਦੋਸਤੋ, ਜਿਹੜਾ ਉੱਥੇ ਸਮਾਗਮ ਹੁੰਦਾ, ਜੋ ਵੀ ਉੱਥੇ ਟਾਈਮ ਦਿੱਤਾ ਹੁੰਦਾ, ਉਹ ਖਤਮ ਹੋ ਗਿਆ। ਉਸ ਤੋਂ ਬਾਅਦ ਹੁਣ ਚਾਹ ਪਾਣੀ ਦਾ ਗੱਫਾ ਚੱਲਦਾ, ਨਾਲ ਚੱਲ ਰਹੇ ਚੌਲ। ਸੁਰਜੀਤ ਸਿੰਘ ਲੱਗਾ ਤੇ ਬਲਕਾਰ ਸਿੰਘ।
ਲਓ ਜੀ ਦੋਸਤੋ, ਆਪਾਂ ਹੁਣ
ਮਨਜੋਤ।
ਸਵੇਰ ਦੇ ਗਏ ਹਾਂ ਆਪਾਂ, 9:30, 10 ਵਜੇ ਚੱਲ ਗਏ ਹਾਂ।
ਹਾਂ।
ਤੇ ਹੁਣ ਆ ਗਏ ਆ ਜੀ, ਫ੍ਰੀ ਹੋ ਗਏ ਸਾਰਾ, ਸਾਰਾ ਦਿਨ ਲੰਘ ਗਿਆ ਤੇ ਆ ਗਏ ਹੁਣ।
ਆ ਜਾਓ।
ਹੁਣ ਆਪੋ ਆਪਣੇ ਮੋਬਾਈਲਾਂ ਤੇ ਲੱਗੇ ਆ ਜੀ ਸਿੰਘ। ਤੇ ਇਹ
ਇਹਦੀ ਆ ਪਛਾਣ ਦੀ
ਮਾਰ ਰਿਹਾ। ਉਧਰੋਂ ਫੌਜੀ ਸਾਹਿਬ ਘਰੇ ਆਪਣੇ ਪੋਤੇ ਪੋਤਰੀਆਂ ਨਾਲ ਗੱਲਬਾਤ ਮਾਰ ਰਹੇ ਤੇ ਹੁਣ ਆਪਾਂ ਰਿਲੈਕਸ ਹੋ ਗਏ ਹਾਂ।
ਹਾਂ।
ਕਰਦੇ ਆ, ਮਿਲਦੇ ਆ ਅਗਲੀ ਗੱਲਬਾਤ। ਧੰਨਵਾਦ ਜੀ।
ਆ ਜਾਓ।
ਟਰਾਲਾ ਤਾਂ ਰਾਤੀ, ਇਹ ਟਰਾਲਾ ਜੀ ਤੇ ਆਪਾਂ, ਇਹ ਟਰਾਲਾ ਦੋਸਤੋ ਪਿਛਲੇ 10 ਮਹੀਨਿਆਂ ਤੋਂ ਲੱਗਾ ਜੇ ਇਸ ਤਰ੍ਹਾਂ ਹੀ, ਸੰਗਤਾਂ ਵਾਸਤੇ ਹੀ ਆ ਸਾਰਾ। ਆਹ ਦੇਖੋ। ਸੰਗਤਾਂ ਵਾਸਤੇ ਲੱਗਾ ਹੈ, ਇਸ ਤਰ੍ਹਾਂ ਸੇਵਾ 'ਚ ਲੱਗਾ, 10 ਮਹੀਨੇ ਹੋ ਗਏ ਜੀ ਇਹਨੂੰ ਟਰਾਲੇ ਨੂੰ। ਬਲਕਾਰ ਸਿੰਘ ਜੀ, ਹੈਂ?
ਕ੍ਰਾਂਤੀਕਾਰੀ ਜਾ ਰਹੇ।
ਓਕੇ ਜੀ ਭਰਾਵੋ, ਮਿਲਦੇ ਆ ਫੇਰ ਕੱਲ੍ਹ ਨੂੰ, ਧੰਨਵਾਦ।